ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਇਸ ਸੀਜ਼ਨ 'ਚ ਕਈ ਹਜ਼ਾਰ ਲੋਕਾਂ ਦਾ ਵਿਆਹ ਹੋਣ ਵਾਲਾ ਹੈ। ਲੋਕ ਵਿਆਹ ਦੀਆਂ ਲਗਭਗ ਸਾਰੀਆਂ ਤਿਆਰੀਆਂ ਪਹਿਲਾਂ ਤੋਂ ਹੀ ਕਰ ਲੈਂਦੇ ਨੇ। ਕਾਰਡ ਵੀ ਛਪਵਾ ਲੈਂਦੇ ਨੇ ਤੇ ਆਪਣੇ ਦੋਸਤਾਂ, ਜਾਣ ਪਹਿਚਾਣ ਦੇ ਲੋਕਾਂ ਵਿੱਚ ਵੰਡਦੇ ਵੀ ਨੇ। ਅੱਜ ਕੱਲ੍ਹ ਲੋਕ ਜਾਣ ਪਛਾਣ ਵਾਲੇ ਲੋਕਾਂ ਤੋਂ ਦੂਰ ਰਹਿੰਦੇ ਨੇ ਜਾਂ ਫਿਰ ਕਿਸੇ ਹੋਰ ਸ਼ਹਿਰ ਵਿੱਚ ਰਹਿੰਦੇ ਨੇ। ਲੋਕ ਉਹਨਾਂ ਨੂੰ WhatsApp ਰਾਹੀਂ ਡਿਜੀਟਲ ਤੌਰ ਤੇ ਕਾਰਡ ਭੇਜਦੇ ਨੇ। ਕਈ ਲੋਕ ਕਾਰਡਾਂ ਦੀਆਂ ਫੋਟੋਆਂ ਖਿੱਚ ਕੇ ਭੇਜ ਦਿੰਦੇ ਨੇ, ਤਾਂ ਉੱਥੇ ਹੀ ਕਈ ਲੋਕ ਕਾਰਡ ਦੀ ਪੀਡੀਐਫ ਫਾਈਲ ਭੇਜ ਦਿੰਦੇ ਨੇ। ਇਸ ਦੌਰਾਨ ਹੁਣ ਵਿਆਹਾਂ ਦੇ ਸੀਜ਼ਨ 'ਚ ਸਾਈਬਰ ਠੱਗ ਵੀ ਐਕਟਿਵ ਹੋ ਗਏ ਨੇ। ਹੁਣ ਵਿਆਹ ਦੇ ਕਾਰਡਾਂ ਨਾਲ ਸਕੈਮ ਕੀਤਾ ਜਾ ਰਿਹਾ ਹੈ। ਇਸ ਵਿੱਚ ਸਾਈਬਰ ਠੱਗ ਲੋਕਾਂ ਨੂੰ ਕਾਰਡ ਭੇਜ ਕੇ ਠੱਗੀ ਮਾਰ ਰਹੇ ਨੇ ਅਤੇ ਲੋਕਾਂ ਦੇ ਬੈਂਕ ਖਾਤੇ ਖਾਲੀ ਕਰ ਰਹੇ ਨੇ। ਸਾਈਬਰ ਠੱਗ ਲੋਕਾਂ ਨੂੰ ਇੱਕ ਏਪੀਕੇ ਫਾਈਲ ਭੇਜਦੇ ਨੇ, ਜੋ ਵਿਆਹ ਦੇ ਕਾਰਡ ਵਰਗੀ ਵਿਖਾਈ ਦਿੰਦੀ ਹੈ। ਜਦੋਂ ਕੋਈ ਆਪਣਾ WhatsApp ਖੋਲ੍ਹਦਾ ਹੈ ਤਾਂ ਉਸ ਨੂੰ ਧੋਖਾਧੜੀ ਲਈ ਭੇਜਿਆ ਗਿਆ ਲਿੰਕ ਬਿਲਕੁਲ ਵਿਆਹ ਦੇ ਕਾਰਡ ਵਰਗਾ ਦਿਖਾਈ ਦਿੰਦਾ ਹੈ। ਪਰ ਲੋਕ ਇੱਥੇ ਹੀ ਵੱਡੀ ਗਲਤੀ ਕਰ ਦਿੰਦੇ ਨੇ। ਜਿਵੇਂ ਹੀ ਕੋਈ ਇਸ ਫਾਈਲ ਲਿੰਕ ਤੇ ਕਲਿੱਕ ਕਰਦਾ ਹੈ, ਤੁਰੰਤ ਹੀ ਉਸਦਾ ਫੋਨ ਕਲੋਨ ਹੋ ਜਾਂਦਾ ਹੈ ਤੇ ਉਸਦੀ ਜਾਣਕਾਰੀ ਠੱਗ ਤੱਕ ਪਹੁੰਚ ਜਾਂਦੀ ਹੈ ਤੇ ਧੋਖੇਬਾਜ਼ ਤੁਹਾਡੇ ਖਾਤੇ ਨੂੰ ਖਾਲੀ ਕਰ ਦਿੰਦੇ ਨੇ। ਇਸ ਲਈ ਤੁਹਾਨੂੰ ਵਿਆਹ ਦੇ ਸੀਜ਼ਨ ਵਿੱਚ ਬਹੁਤ ਸਾਰੀਆਂ ਸਾਵਧਾਨੀਆਂ ਵਰਤਣ ਦੀ ਲੋੜ ਹੈ। ਜੇਕਰ ਤੁਹਾਡੇ ਫੋਨ ਤੇ ਵੀ ਕਿਸੇ ਅਣਜਾਣ ਨੰਬਰ ਤੋਂ ਅਜਿਹਾ ਕੋਈ ਲਿੰਕ ਆਉਂਦਾ ਹੈ, ਇਸ ਲਈ ਤੁਹਾਨੂੰ ਇਸ ਤੇ ਬਿਲਕੁਲ ਕਲਿੱਕ ਕਰਨ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਅਜਿਹੇ ਕਿਸੇ ਲਿੰਕ ਤੇ ਕਲਿੱਕ ਕਰਦੇ ਹੋ, ਤੁਹਾਨੂੰ ਸਕੈਮ ਕੀਤਾ ਜਾ ਸਕਦਾ ਹੈ ਤੇ ਤੁਹਾਡਾ ਪੈਸਾ ਲੁੱਟਿਆ ਜਾ ਸਕਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਤੁਹਾਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੁਹਾਨੂੰ ਲਗਾਤਾਰ ਰਾਸ਼ੀ ਦਾ ਲਿੰਕ ਭੇਜ ਰਿਹਾ, ਇਸ ਲਈ ਤੁਸੀਂ cyber ਨੈਸ਼ਨਲ ਹੈਲਪਲਾਈਨ ਨੰਬਰ ਉੱਨੀ ਸੌ ਤੀਹ ਤੇ ਕਾਲ ਕਰਕੇ ਆਪਣੀ ਸ਼ਿਕਾਇਤ ਕਰ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਸਾਈਬਰ ਅਪਰਾਧ ਦੀ ਸ਼ਿਕਾਇਤ ਵੀ ਵੈਬਸਾਈਟ ਤੇ ਕਰ ਸਕਦੇ ਹੋ। ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਇਸ ਸੀਜ਼ਨ 'ਚ ਕਈ ਹਜ਼ਾਰ ਲੋਕਾਂ ਦਾ ਵਿਆਹ ਹੋਣ ਵਾਲਾ ਹੈ। ਲੋਕ ਵਿਆਹ ਦੀਆਂ ਲਗਭਗ ਸਾਰੀਆਂ ਤਿਆਰੀਆਂ ਪਹਿਲਾਂ ਤੋਂ ਹੀ ਕਰ ਲੈਂਦੇ ਨੇ। ਕਾਰਡ ਵੀ ਛਪਵਾ ਲੈਂਦੇ ਨੇ ਤੇ ਆਪਣੇ ਦੋਸਤਾਂ, ਜਾਣ ਪਹਿਚਾਣ ਦੇ ਲੋਕਾਂ ਵਿੱਚ ਵੰਡਦੇ ਵੀ ਨੇ। ਅੱਜ ਕੱਲ੍ਹ ਲੋਕ ਜਾਣ ਪਛਾਣ ਵਾਲੇ ਲੋਕਾਂ ਤੋਂ ਦੂਰ ਰਹਿੰਦੇ ਨੇ ਜਾਂ ਫਿਰ ਕਿਸੇ ਹੋਰ ਸ਼ਹਿਰ ਵਿੱਚ ਰਹਿੰਦੇ ਨੇ। ਲੋਕ ਉਹਨਾਂ ਨੂੰ WhatsApp ਰਾਹੀਂ ਡਿਜੀਟਲ ਤੌਰ ਤੇ ਕਾਰਡ ਭੇਜਦੇ ਨੇ। ਕਈ ਲੋਕ ਕਾਰਡਾਂ ਦੀਆਂ ਫੋਟੋਆਂ ਖਿੱਚ ਕੇ ਭੇਜ ਦਿੰਦੇ ਨੇ, ਤਾਂ ਉੱਥੇ ਹੀ ਕਈ ਲੋਕ ਕਾਰਡ ਦੀ ਪੀਡੀਐਫ ਫਾਈਲ ਭੇਜ ਦਿੰਦੇ ਨੇ। ਇਸ ਦੌਰਾਨ ਹੁਣ ਵਿਆਹਾਂ ਦੇ ਸੀਜ਼ਨ 'ਚ ਸਾਈਬਰ ਠੱਗ ਵੀ ਐਕਟਿਵ ਹੋ ਗਏ ਨੇ। ਹੁਣ ਵਿਆਹ ਦੇ ਕਾਰਡਾਂ ਨਾਲ ਸਕੈਮ ਕੀਤਾ ਜਾ ਰਿਹਾ ਹੈ। ਇਸ ਵਿੱਚ ਸਾਈਬਰ ਠੱਗ ਲੋਕਾਂ ਨੂੰ ਕਾਰਡ ਭੇਜ ਕੇ ਠੱਗੀ ਮਾਰ ਰਹੇ ਨੇ ਅਤੇ ਲੋਕਾਂ ਦੇ ਬੈਂਕ ਖਾਤੇ ਖਾਲੀ ਕਰ ਰਹੇ ਨੇ। ਸਾਈਬਰ ਠੱਗ ਲੋਕਾਂ ਨੂੰ ਇੱਕ ਏਪੀਕੇ ਫਾਈਲ ਭੇਜਦੇ ਨੇ, ਜੋ ਵਿਆਹ ਦੇ ਕਾਰਡ ਵਰਗੀ ਵਿਖਾਈ ਦਿੰਦੀ ਹੈ। ਜਦੋਂ ਕੋਈ ਆਪਣਾ WhatsApp ਖੋਲ੍ਹਦਾ ਹੈ ਤਾਂ ਉਸ ਨੂੰ ਧੋਖਾਧੜੀ ਲਈ ਭੇਜਿਆ ਗਿਆ ਲਿੰਕ ਬਿਲਕੁਲ ਵਿਆਹ ਦੇ ਕਾਰਡ ਵਰਗਾ ਦਿਖਾਈ ਦਿੰਦਾ ਹੈ। ਪਰ ਲੋਕ ਇੱਥੇ ਹੀ ਵੱਡੀ ਗਲਤੀ ਕਰ ਦਿੰਦੇ ਨੇ। ਜਿਵੇਂ ਹੀ ਕੋਈ ਇਸ ਫਾਈਲ ਲਿੰਕ ਤੇ ਕਲਿੱਕ ਕਰਦਾ ਹੈ, ਤੁਰੰਤ ਹੀ ਉਸਦਾ ਫੋਨ ਕਲੋਨ ਹੋ ਜਾਂਦਾ ਹੈ ਤੇ ਉਸਦੀ ਜਾਣਕਾਰੀ ਠੱਗ ਤੱਕ ਪਹੁੰਚ ਜਾਂਦੀ ਹੈ ਤੇ ਧੋਖੇਬਾਜ਼ ਤੁਹਾਡੇ ਖਾਤੇ ਨੂੰ ਖਾਲੀ ਕਰ ਦਿੰਦੇ ਨੇ। ਇਸ ਲਈ ਤੁਹਾਨੂੰ ਵਿਆਹ ਦੇ ਸੀਜ਼ਨ ਵਿੱਚ ਬਹੁਤ ਸਾਰੀਆਂ ਸਾਵਧਾਨੀਆਂ ਵਰਤਣ ਦੀ ਲੋੜ ਹੈ। ਜੇਕਰ ਤੁਹਾਡੇ ਫੋਨ ਤੇ ਵੀ ਕਿਸੇ ਅਣਜਾਣ ਨੰਬਰ ਤੋਂ ਅਜਿਹਾ ਕੋਈ ਲਿੰਕ ਆਉਂਦਾ ਹੈ, ਇਸ ਲਈ ਤੁਹਾਨੂੰ ਇਸ ਤੇ ਬਿਲਕੁਲ ਕਲਿੱਕ ਕਰਨ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਅਜਿਹੇ ਕਿਸੇ ਲਿੰਕ ਤੇ ਕਲਿੱਕ ਕਰਦੇ ਹੋ, ਤੁਹਾਨੂੰ ਸਕੈਮ ਕੀਤਾ ਜਾ ਸਕਦਾ ਹੈ ਤੇ ਤੁਹਾਡਾ ਪੈਸਾ ਲੁੱਟਿਆ ਜਾ ਸਕਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਤੁਹਾਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੁਹਾਨੂੰ ਲਗਾਤਾਰ ਰਾਸ਼ੀ ਦਾ ਲਿੰਕ ਭੇਜ ਰਿਹਾ, ਇਸ ਲਈ ਤੁਸੀਂ cyber ਨੈਸ਼ਨਲ ਹੈਲਪਲਾਈਨ ਨੰਬਰ ਉੱਨੀ ਸੌ ਤੀਹ ਤੇ ਕਾਲ ਕਰਕੇ ਆਪਣੀ ਸ਼ਿਕਾਇਤ ਕਰ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ cyber ਅਪਰਾਧ ਦੀ ਸ਼ਿਕਾਇਤ ਵੀ ਵੈਬਸਾਈਟ ਤੇ ਕਰ ਸਕਦੇ ਹੋ।